ਹਿੱਟ ਐਂਡ ਰਨ ਕੇਸ ਦੇ ਕਾਨੂੰਨ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਸਖਤੀ ਕਰ ਦਿੱਤੀ ਗਈ ਹੈ। 10 ਸਾਲ ਦੀ ਸਜ਼ਾ ਦਾ ਪ੍ਰਾਵਧਾਨ ਉਸ ਵਿੱਚ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਟਰੱਕ ਆਪਰੇਟਰਾਂ ਦੇ ਵੱਲੋਂ ਇਸ ਕਾਨੂੰਨ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕਈ ਥਾਵਾਂ ਤੇ ਟਰੱਕ ਆਪਰੇਟਰਾਂ ਦੇ ਵੱਲੋਂ ਆਵਾਜਾਈ ਠੱਪ ਕਰ ਦਿੱਤੀ ਗਈ ਹੈ ਤੇ ਕਈ ਥਾਵਾਂ ਤੇ ਇਸ ਹੜਤਾਲ ਦੇ ਚੱਲਦੇ, ਵਿਰੋਧ ਪ੍ਰਦਰਸ਼ਨ ਦੇ ਚੱਲਦੇ ਪੈਟਰੋਲ ਮੁੱਕਣਾ ਸ਼ੁਰੂ ਹੋ ਚੁੱਕਿਆ ਹੈ। ਤੇ ਤਸਵੀਰਾਂ ਜਲੰਧਰ ਸ਼ਹਿਰ ਦੀਆਂ ਦਿਖਾ ਰਹੇ ਹਾਂ, ਜਿੱਥੇ ਲੋਕਾਂ ਦੇ ਵਿੱਚ ਕਾਫੀ ਹੜਕੰਪ ਮਚਿਆ ਹੋਇਆ, ਲੋਕਾਂ ਦੇ ਵਿੱਚ ਵੀ ਅਫਰਾ ਤਫਰੀ ਦਾ ਮਾਹੌਲ ਹੈ ਕਿ ਉਹ ਆਪਣੀ ਪੈਟਰੋਲ ਆਪਣੀਆਂ ਗੱਡੀਆਂ ਦੇ ਵਿੱਚ ਪਵਾ ਰਹੇ ਨੇ ਤਾਂ ਕਿ ਪੈਟਰੋਲ ਮੁੱਕ ਨਾ ਜਾਵੇ। ਤੇ ਤਸਵੀਰ ਅਸੀਂ ਤੁਹਾਡੇ ਨਾਲ ਪੈਟਰੋਲ ਪੰਪ ਦੀ ਜਲੰਧਰ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਇਸ ਸਮੇਂ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਚਾਲਕ, ਦੋ ਪਹੀਆ ਵਾਹਨ, ਚਾਰ ਪਹੀਆ ਵਾਹਨ ਦੇ ਮਾਲਕ ਜਿਹੜੇ ਨੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਪੈਟਰੋਲ ਪਵਾਉਂਦੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਜਲਦ ਤੋਂ ਜਲਦ ਪੈਟਰੋਲ ਪਵਾ ਲੈਣ ਤਾਂ ਕਿ ਕੋਈ ਸਮੱਸਿਆ ਉਹਨਾਂ ਨੂੰ ਨਾ ਆਵੇ। ਦੱਸਿਆ ਜਾ ਰਿਹਾ ਹੈ ਕਿ ਇਹ ਵਿਰੋਧ ਪ੍ਰਦਰਸ਼ਨ 3 ਦਿਨ ਹੋਰ ਚੱਲਣ ਵਾਲਾ ਹੈ, ਜਿਸ ਦੇ ਚੱਲਦੇ ਲੋਕਾਂ ਦੀ ਭੀੜ ਪੈਟਰੋਲ ਪੰਪਾਂ ਤੇ ਲੱਗਣੀ ਸ਼ੁਰੂ ਹੋ ਚੁੱਕੀ ਹੈ। ਲੰਬੀਆਂ ਲੰਬੀਆਂ ਲਾਈਨਾਂ ਪੈਟਰੋਲ ਪੰਪ ਤੇ ਨਜ਼ਰ ਆ ਰਹੀਆਂ ਨੇ। ਹੋੜ ਲੱਗੀ ਹੋਈ ਹੈ ਲੋਕਾਂ ਦੇ ਵਿੱਚ ਪੈਟਰੋਲ ਪਾਉਣ ਦੀ ਕਿ ਪਹਿਲਾਂ ਪਵਾ ਲਿਆ ਜਾਵੇ, ਕਿਤੇ ਪੈਟਰੋਲ ਜਦ ਤੱਕ ਉਹਨਾਂ ਦੀ ਵਾਰੀ ਆਉਂਦੀ ਹੈ ਮੁੱਕ ਨਾ ਜਾਵੇ। ਤੇ ਤਸਵੀਰ ਜਲੰਧਰ ਸ਼ਹਿਰ ਦੀ ਹੈ, ਜਿੱਥੇ ਲੋਕ ਗੱਲਬਾਤ ਕਰਨ ਦੇ ਲਈ ਵੀ ਮੌਜੂਦ ਨੇ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਵੀ ਇੱਕ ਸਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਆਪਣਾ?
ਮੇਰਾ ਬਲਵੀਰ ਸਿੰਘ ਜੀ।
ਸਰ, ਸਵੇਰ ਤੋਂ ਹੀ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਪੈਟਰੋਲ ਪੰਪਾਂ ਦੇ ਉੱਪਰ ਪੈਟਰੋਲ ਮੁੱਕਣਾ ਸ਼ੁਰੂ ਹੋ ਚੁੱਕਿਆ ਹੈ? ਕੁਝ ਇਦਾਂ ਦਾ ਹੈਗਾ, ਤੁਹਾਡੇ ਨਾਲ ਗੱਲਬਾਤ ਹੋਈ ਹੈ ਕਿਸੇ ਪੈਟਰੋਲ ਪੰਪ ਦੇ ਅਧਿਕਾਰੀ ਦੀ?
ਪੰਪਾਂ ਦਾ ਮਤਲਬ ਸਵੇਰੇ ਪਤਾ ਲੱਗਾ ਵੀ ਮਤਲਬ ਹੜਤਾਲ ਚੱਲ ਰਹੀ ਹੈ ਟਰੱਕ ਡਰਾਈਵਰਾਂ ਦੀ ਤੇ ਤੇਲ ਦਾ ਬੜਾ ਮੁਸ਼ਕਲ ਹੋ ਗਿਆ ਆ, ਤੇ ਇਸ ਕਰਕੇ ਤੇਲ ਪਵਾਉਣਾ ਹੈ, ਜੌਬ ਕਰਦੇ ਆ ਤੇ ਆਉਣ ਜਾਣ ਲਈ ਬੜਾ ਔਖਾ ਆ।
ਕਿੰਨਾ ਸਮਾਂ ਲੱਗਿਆ ਤੁਹਾਨੂੰ ਲਾਈਨ ਦੇ ਵਿੱਚ?
ਇੱਥੇ ਤਕਰੀਬਨ 1.5 ਤੋਂ 2 ਘੰਟੇ ਲੱਗ ਗਿਆ ਜੀ। ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦਾ ਕਹਿਣਾ ਹੈ ਕਿ 1.5 ਤੋਂ 2 ਘੰਟੇ ਦਾ ਸਮਾਂ ਸੀ, ਉਹ ਲਾਈਨ ਦੇ ਵਿੱਚ ਲੱਗੇ ਹੋਏ ਸੀ ਤੇ ਲੰਬੀ ਭੀੜ ਲੱਗੀ ਹੋਈ ਹੈ। ਹਰ ਇੱਕ ਦੇ ਵਿੱਚ ਹੋੜ ਲੱਗੀ ਹੈ ਕਿ ਪਹਿਲਾਂ ਮੈਂ ਤੇਲ ਪਵਾ ਲਵਾਂ, ਕਿਤੇ ਮੇਰੀ ਵਾਰੀ ਆਉਣ ਤੱਕ ਪੈਟਰੋਲ ਖਤਮ ਨਾ ਹੋ ਜਾਵੇ। ਤੇ ਲਾਈਨ ਲੰਬੀ ਲੱਗੀ ਹੋਈ ਹੈ। ਪੈਟਰੋਲ ਪੰਪ ਦੇ ਅਧਿਕਾਰੀ ਵੀ ਫਟਾਫਟ ਪੈਟਰੋਲ ਪਾਉਂਦੇ ਹੋਏ ਨਜ਼ਰ ਆ ਰਹੇ ਨੇ ਤਾਂ ਕਿ ਜ਼ਿਆਦਾ ਭੀੜ ਇੱਥੇ ਇਕੱਠੀ ਨਾ ਹੋਵੇ। ਤੇ ਹਫੜਾ ਤਫੜੀ ਦਾ ਮਾਹੌਲ ਤੁਸੀਂ ਇਸ ਸਮੇਂ ਵੇਖ ਸਕਦੇ ਹੋ ਲੋਕਾਂ ਦੇ ਵਿੱਚ, ਜਿਹੜੇ ਲੋਕ ਜੌਬ ਕਰਦੇ ਨੇ, ਜਿਨ੍ਹਾਂ ਨੂੰ ਦੋ ਪਹੀਆ ਵਾਹਨ ਦੀ ਜ਼ਰੂਰਤ ਹੈ, ਰੋਜ਼ ਇਸਤੇਮਾਲ ਕਰਦੇ ਨੇ, ਰੋਜ਼ਾਨਾ ਵਰਤੋਂ ਦੀ ਚੀਜ਼ ਹੈ ਪੈਟਰੋਲ। ਅੱਜਕੱਲ੍ਹ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਚੁੱਕੇ ਨੇ ਦੋ ਪਹੀਆ ਵਾਹਨ, ਚਾਰ ਪਹੀਆ ਵਾਹਨ, ਤੇ ਲੋਕ ਕਾਫੀ ਪਰੇਸ਼ਾਨ ਹੋ ਰਹੇ ਹੈ। ਲੋਕਾਂ ਦੇ ਵੱਲੋਂ ਪੈਟਰੋਲ ਪਵਾਉਣ ਦੇ ਲਈ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਤਾਂ ਕਿ ਪੈਟਰੋਲ ਖਤਮ ਨਾ ਹੋ ਜਾਵੇ, ਪਹਿਲਾਂ ਉਹ ਪੈਟਰੋਲ ਪਵਾ ਲੈਣ। ਦੱਸਿਆ ਜਾ ਰਿਹਾ ਹੈ ਕਿ ਟਰੱਕ ਆਪਰੇਟਰਾਂ ਦੇ ਵੱਲੋਂ ਆਵਾਜਾਈ ਠੱਪ ਕਰ ਦਿੱਤੀ ਹੈ, ਜਿਸ ਦੇ ਚੱਲਦੇ ਕਈ ਥਾਵਾਂ ਤੇ ਪੈਟਰੋਲ ਮੁੱਕਣਾ ਸ਼ੁਰੂ ਹੋ ਚੁੱਕਿਆ ਹੈ। ਫਲ, ਸਬਜ਼ੀ, ਦੁੱਧ ਦੀ ਸਪਲਾਈ ਵੀ ਕਈ ਥਾਵਾਂ ਤੇ ਪ੍ਰਭਾਵਿਤ ਹੋ ਰਹੀ ਹੈ। ਤੇ ਜਲੰਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੰਬੀਆਂ ਕਤਾਰਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ 50 ਦੇ ਕਰੀਬ ਇੱਥੇ ਦੋ ਪਹੀਆ ਵਾਹਨ ਤੁਹਾਨੂੰ ਨਜ਼ਰ ਆਉਣਗੇ, ਜਿੱਥੇ ਲੰਬੀ ਭੀੜ ਲੱਗੀ ਹੋਈ ਹੈ ਪੈਟਰੋਲ ਪਵਾਉਣ ਦੇ ਲਈ। ਪੈਟਰੋਲ ਪੰਪ ਦੇ ਅਧਿਕਾਰੀ ਵੀ ਫਟਾਫਟ ਪੈਟਰੋਲ ਪਾ ਰਹੇ ਨੇ ਤਾਂ ਕਿ ਲੋਕਾਂ ਨੂੰ ਦਿੱਕਤਾਂ ਘੱਟ ਆਉਣ।
ਤੇ ਬਹੁਤ ਸਾਰੇ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਦਿੱਕਤਾਂ ਆ ਰਹੀਆਂ ਨੇ, ਕਿਵੇਂ ਉਹਨਾਂ ਨੂੰ ਪਤਾ ਲੱਗਿਆ ਹੈ। ਹਾਂਜੀ ਸਰ, ਕੀ ਨਾਮ ਹੈ ਆਪਣਾ? ਸਰ, ਤੁਹਾਨੂੰ ਕਦੋਂ ਪਤਾ ਲੱਗਿਆ ਕਿ ਟਰੱਕ ਆਪਰੇਟਰਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ?
ਮਾਰਨਿੰਗ ਪਤਾ ਲੱਗਿਆ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਲਾਈਨ ਦੇ ਵਿੱਚ?
10-15 ਮਿੰਟ ਹੋ ਗਏ।
ਕਿੰਨਾ ਕੁ ਤੁਹਾਨੂੰ ਲੱਗਦਾ ਹੈ ਕਿ ਮਾਹੌਲ ਦੇ ਵਿੱਚ ਏਦਾਂ ਹੋ ਸਕਦਾ ਹੈ ਪੈਟਰੋਲ ਖਤਮ ਹੋ ਸਕਦਾ ਹੈ?
ਨਹੀਂ, ਇਦਾਂ ਹੋਰ ਤਾਂ ਨਹੀਂ ਸਕਦਾ, ਬਹੁਤ ਮਤਲਬ ਮੁਸ਼ਕਿਲ ਹੋ ਰਹੀ ਹੈ। ਹੁਣੇ ਆਫਿਸ ਸੀਗਾ, ਆਫਿਸ ਦੇ ਆਵਰਸ ਬਾਅਦ ਬਸ ਆਉਣਾ ਪਿਆ ਮੈਨੂੰ ਵਾਪਸ ਇੱਥੇ ਪੈਟਰੋਲ ਲਈ।
ਤੇ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਲੋਕਾਂ ਦੇ ਨਾਲ ਗੱਲਬਾਤ ਵੀ ਕਰ ਰਹੇ ਹਾਂ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕੰਮ ਕਰਦੇ ਹਾਂ, ਕੰਮਕਾਰ ਵਾਲੇ ਬੰਦੇ ਹਾਂ, ਜੌਬ ਕਰਦੇ ਹਾਂ, ਸਾਨੂੰ ਆਪਣੇ ਕੰਮਕਾਰ ਛੱਡ ਕੇ ਪੈਟਰੋਲ ਪੰਪਾਂ ਤੇ ਆਉਣਾ ਪੈ ਰਿਹਾ ਹੈ ਤੇ ਸਾਨੂੰ ਕਾਫੀ ਦਿੱਕਤ ਆ ਰਹੀ ਹੈ। ਉਹਨਾਂ ਦਾ ਕਹਿਣਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਇਸ ਦੇ ਕਾਫੀ ਨਤੀਜੇ ਭੁਗਤਣੇ ਪੈ ਸਕਦੇ ਆ ਲੋਕਾਂ ਨੂੰ, ਕਿਉਂਕਿ ਜੇ ਪੈਟਰੋਲ ਖਤਮ ਹੋ ਜਾਵੇਗਾ ਤਾਂ ਜੇਕਰ ਕਿਸੇ ਨੇ ਕਿਤੇ ਆਉਣਾ ਜਾਣਾ ਹੈ ਤਾਂ ਉਹਨਾਂ ਨੂੰ ਦਿੱਕਤ ਆ ਸਕਦੀ ਹੈ। ਤਸਵੀਰ ਅਸੀਂ ਤੁਹਾਡੇ ਨਾਲ ਪੈਟਰੋਲ ਪੰਪ ਦੀ ਸਾਂਝੀ ਕੀਤੀ ਹੈ। ਜਲੰਧਰ ਦੇ ਪੈਟਰੋਲ ਪੰਪ ਦੀਆਂ ਇਹ ਤਸਵੀਰਾਂ ਸੀਗੀਆਂ ਜਿੱਥੋਂ ਦੀਆਂ ਅਸੀਂ ਸਾਂਝੀਆਂ ਕੀਤੀਆਂ ਨੇ। ਵੱਡੀ ਗਿਣਤੀ ਦੇ ਵਿੱਚ ਲਾਈਨਾਂ ਮੇਰੇ ਪਿੱਛੇ ਦੇਖ ਸਕਦੇ ਹੋ, ਰਸ਼ ਲੱਗਿਆ ਹੋਇਆ ਹੈ, ਹਰ ਕੋਈ ਇੱਥੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਤਸਵੀਰ ਅਸੀਂ ਤੁਹਾਡੇ ਨਾਲ ਜਲੰਧਰ ਸ਼ਹਿਰ ਦੀ ਸਾਂਝੀ ਕੀਤੀ ਹੈ। ਟਰੱਕ ਆਪਰੇਟਰਾਂ ਦੇ ਵੱਲੋਂ ਆਵਾਜਾਈ ਠੱਪ ਕਰ ਦਿੱਤੀ ਹੈ, ਜਿਸ ਦੇ ਚੱਲਦੇ ਪੈਟਰੋਲ ਪੰਪਾਂ ਦੇ ਉੱਪਰ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਕਿਤੇ ਪੈਟਰੋਲ ਨਾ ਮੁੱਕ ਜਾਵੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਜੇਕਰ ਆਵਾਜਾਈ ਠੱਪ ਹੋ ਗਈ ਤਾਂ ਪੈਟਰੋਲ ਪੰਪਾਂ ਤੇ ਪੈਟਰੋਲ ਨਹੀਂ ਪਹੁੰਚ ਸਕੇਗਾ ਤੇ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਪੈਟਰੋਲ ਖਤਮ ਹੋ ਸਕਦਾ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਅੰਜੂ ਚੱਢਾ, punjab bulletin, Jalandhar.